10 ਨਵੰਬਰ ਨੂੰ ਬੁਲਾਏ ਗਏ Sarbat Khalsa ਲਈ ਜਥੇਬੰਦੀਆਂ ਨੇ ਐਸਜੀਪੀਸੀ ਕੋਲੋਂ ਮੰਗ ਕੀਤੀ ਹੈ ਕਿ ਇਸ ਲਈ ਉਹਨਾਂ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਇਕੱਠ ਕੀਤੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਕਈ ਹੋਰ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੂੰ ਇੱਕ ਸੱਦਾ ਪੱਤਰ ਸੌਂਪ ਕੇ ਇਹ ਮੰਗ ਕੀਤੀ ਗਈ ਹੈ।
ਜਿਵੇਂ ਜੀ ਕਰੇ, ਕੋਈ ਜੋ ਕਰਨਾ ਚਾਹਵੇ, ਕਿੱਥੇ ਕਰਨਾ, ਕਿਵੇਂ ਕਰਨਾ, ਇਹਦੇ ਬਾਰੇ ਵਿਚਾਰ ਕਰਕੇ ਜੋ ਫੈਸਲਾ ਹੋਏਗਾ ਦੱਸ ਦਿਆਂਗੇ ਆਪਣੇ ਵੀਰ ਨੂੰ ਜੀ।
ਪਿਛਲੇ ਦਿਨਾਂ 'ਚ ਜੋ ਅਕਾਲ ਤਖਤ ਸਾਹਿਬ ਤੇ ਹੋਰ ਸਿੱਖ ਕੇਂਦਰ ਵਿੱਚ ਵਾਪਰਿਆ, ਉਹਦੇ ਨਾਲ ਹਰ ਸਿੱਖ ਦਾ ਹਿਰਦਾ ਬੜਾ ਦੁਖੀ ਤੇ ਵਲੂੰਧਰਿਆ ਗਿਆ। ਉਸ ਸਬੰਧ ਵਿੱਚ ਸਾਨੂੰ ਆਸ ਸੀ ਕਿ ਕੋਈ ਯੋਗ ਤੇ ਲੋੜੀਂਦਾ ਹੱਲ ਕੱਢਣਗੇ, ਪਰ ਨਹੀਂ ਕੱਢ ਪਾਏ, ਜਿਸ ਕਰਕੇ ਮਜਬੂਰੀ ਵਸ ਖਾਲਸਾ ਪੰਥ ਨੂੰ Sarbat Khalsa ਵਰਗੀ ਸੰਸਥਾ ਨੂੰ ਸੱਦਾ ਦੇਣਾ ਪਿਆ। ਸ਼੍ਰੋਮਣੀ ਕਮੇਟੀ ਦੀ ਇੱਕ ਜ਼ਿੰਮੇਵਾਰੀ ਵੀ ਹੈ ਕਿ ਪੰਥ ਨੂੰ ਸਹਿਯੋਗ ਕਰਨਾ, ਪੰਥ ਨੂੰ ਅੱਗੇ ਲੈ ਕੇ ਜਾਣਾ ਪੰਥ ਦਾ ਸਾਂਝਾ ਕਾਰਜ ਹੈ। ਇਸ ਵਿੱਚ ਉਹ ਆਪਦਾ ਬਣਦਾ ਰੋਲ ਅਦਾ ਕਰਨ ਤੇ ਨਾਲ ਹੀ ਅਸੀਂ ਉਹਨੂੰ ਸੱਦਾ ਦੇ ਰਹੇ ਹਾਂ, ਨਾ ਇਹ ਥਾਂ ਦੀ ਮੰਗ ਕੀਤੀ ਹੈ। ਸੋ ਇਹ ਇਸ ਵਾਸਤੇ ਅਸੀਂ ਅੱਜ ਬੇਨਤੀ ਲੈ ਕੇ ਆਏ ਹਾਂ।